Jalandhar ਦੇ ਵਿੱਚ SHO ਨੇ ਇੱਕ ਮਹਿਲਾ ਦੇ ਨਾਲ ਅਜਿਹੀ ਹਰਕਤ ਕੀਤੀ ਜਿਸ ਤੋਂ ਬਾਅਦ ਉੱਥੇ ਖੂਬ ਹੰਗਾਮਾ ਹੋਇਆ। ਦੱਸਿਆ ਜਾ ਰਿਹਾ ਕਿ ਮਹਿਲਾ ਨੇ ਜਦੋਂ ਕੰਨ ਤੇ ਫੋਨ ਲਾਇਆ ਹੋਇਆ ਸੀ ਤੇ ਉੱਥੋਂ ਲੰਘੀ ਜਾ ਰਹੀ ਸੀ ਰੇਲਵੇ ਸਟੇਸ਼ਨ ਦੇ ਨੇੜੇ, ਉਹ ਤਾਂ ਕੁਆਟਰ ਦੇ ਵਿੱਚ ਇੱਕ SHO ਜੋ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਸੀ ਤੇ ਜਾਂਦੀ ਮਹਿਲਾ ਨੂੰ ਇਸਨੇ ਰੋਕਿਆ ਤੇ ਉਸ ਦੇ ਨਾਲ ਗਲਤ ਤਰੀਕੇ ਨਾਲ ਛੇੜਛਾੜ ਕੀਤੀ, ਜਿਸ ਤੋਂ ਬਾਅਦ ਮਹਿਲਾ ਨੇ ਖੂਬ ਹੰਗਾਮਾ ਕੀਤਾ। ਇਹ ਇਲਜ਼ਾਮ ਮਹਿਲਾ ਵੱਲੋਂ ਲਗਾਏ ਗਏ ਨੇ। ਤੁਹਾਨੂੰ ਹੰਗਾਮੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਵਿਵਾਦ ਹੁੰਦਾ ਹੈ ਤੇ ਜਿਹੜਾ SHO ਆ ਉਹ ਵੀ ਜਿਹੜਾ ਕਿ ਸਿਵਲ ਕੱਪੜਿਆਂ ਦੇ ਵਿੱਚ ਨਜ਼ਰ ਆਇਆ ਤੇ ਮਹਿਲਾ ਨੇ ਖੂਬ ਹੰਗਾਮਾ ਕੀਤਾ। ਦੱਸਿਆ ਕਿ ਉਸ ਦੇ ਨਾਲ ਛੇੜਛਾੜ ਕੀਤੀ ਤੇ ਜ਼ਬਰਦਸਤੀ ਕੁਆਟਰ ਦੇ ਵਿੱਚ ਲੈ ਕੇ ਜਾ ਰਿਹਾ ਸੀ, ਜਿਹਦੇ ਚੱਲਦੇ ਉਸਨੇ ਵਿਰੋਧ ਕੀਤਾ ਤੇ SHO ਨੇ ਉਸਦੇ ਥੱਪੜ ਤੱਕ ਮਾਰੇ ਨੇ, ਜਿਸ ਤੋਂ ਬਾਅਦ ਲੋਕ ਇਕੱਠੇ ਹੋਏ ਤੇ ਜਦੋਂ ਇਸ ਪੂਰੀ ਘਟਨਾ ਨੂੰ ਲੈ ਕੇ SHO ਨੂੰ ਪੁੱਛਿਆ ਗਿਆ ਤਾਂ ਉਹ ਆਪਣੀ ਗੱਲ ਤੋਂ ਆਨਾਕਾਨੀ ਕਰਦਾ ਨਜ਼ਰ ਆਇਆ। ਜਦੋਂ ਵਿਵਾਦ ਵੱਧ ਗਿਆ, ਪੁਲਿਸ ਦੇ ਹੋਰ ਅਧਿਕਾਰੀ ਨੂੰ ਬੁਲਾਇਆ ਗਿਆ। ਉਸ ਤੋਂ ਬਾਅਦ SHO ਨੇ ਮੁਆਫੀ ਮੰਗੀ, ਜਿਸ ਤੋਂ ਬਾਅਦ ਇਹ ਮਸਲਾ ਠੰਡਾ ਹੋਇਆ। ਆਓ ਤੁਹਾਨੂੰ ਇਹ ਤਸਵੀਰਾਂ ਦਿਖਾਉਂਦੇ ਹਾਂ ਤੇ ਜਿਸ ਤਰੀਕੇ ਦੇ ਹਾਲਾਤ ਬਣਦੇ ਜਾ ਰਹੇ ਨੇ ਉਹਨਾਂ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।
ਨਹੀਂ
ਭਾਜੀ, ਕੀ ਗੱਲਬਾਤ ਹੋਈ ਹੈ ਤੁਹਾਡੀ?
ਅੱਛਾ, ਇੱਕ ਲੇਡੀ, ਮੈਂ ਸਬ ਇੰਸਪੈਕਟਰ ਦਾਰ ਸਿੰਘ, ਚੌਂਕੀ ਇੰਚਾਰਜ ਫਿਲੌਰ।
ਕੀ ਨਾਂ ਹੈ ਤੁਹਾਡਾ? ਹਾਂਜੀ। ਹਾਂਜੀ।
ਇੱਥੋਂ ਮੈਂ ਕੁਆਟਰ ਨਿਕਲਿਆ ਤੇ ਇੱਕ ਲੇਡੀ ਸੀ ਲੇਡੀ ਫੋਨ ਤੇ ਗੱਲ ਕਰ ਰਹੀ ਸੀ।
ਹਾਂ, ਠੀਕ ਆ।
ਫੋਨ ਤੇ ਗੱਲ ਕਰਦੀ ਮੈਨੂੰ ਅੱਛਾ ਨੀ ਲੱਗਿਆ ਠੀਕ ਵੀ ਉਹ ਫੋਨ ਤੇ ਕਿੱਦਾਂ ਕਰ ਰਹੀ ਹੈ।
ਹੂੰ ਹੂੰ ਹੂੰ
ਠੀਕ ਆ।
ਫਿਰ ਮੈਂ ਉਹਨੂੰ ਪੁੱਛਿਆ, ਉਹ ਥੋੜਾ ਹੋਰ ਉਲਟ।
ਨਹੀਂ ਸਰ, ਤੁਹਾਨੂੰ ਕਿਉਂ ਨਹੀਂ ਕਿਹਨੇ ਗੱਲ ਕਰੀ, ਤੁਹਾਨੂੰ ਕਿਉਂ ਅੱਛਾ ਕਿਉਂ ਨਹੀਂ ਲੱਗਾ? ਫੋਨ ਤਾਂ ਕਿਸੇ ਨਾਲ ਆਪਣੇ ਘਰਦਿਆਂ ਵੀ ਗੱਲ ਕਰ ਸਕਦੀ, ਤੁਹਾਨੂੰ ਅੱਛਾ ਕਿਉਂ ਨਹੀਂ ਲੱਗਾ? ਤੁਸੀਂ ਇੰਟਰਫੇਅਰ ਕਿਉਂ ਕੀਤਾ ਉਹਦੇ ਫੋਨ 'ਚ?
ਨਹੀਂ ਉਹ ਸਰ ਜੀ, ਉਹ ਸੁਣ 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 ਸੁਣ
ਤੁਸੀਂ ਇੰਟਰਫੇਅਰ ਨਹੀਂ ਸਰ, ਤੁਹਾਡਾ ਕੀ, ਤੁਹਾਡੇ ਕੋਲ ਕੀ ਅਧਿਕਾਰ ਸੀ ਉਹਦੇ ਫੋਨ ਵਿੱਚ ਇੰਟਰਫੇਅਰ ਕਰਨ ਦਾ?
ਕੀ
ਤੁਹਾਡੇ ਕੋਲ ਕੀ ਅਧਿਕਾਰ ਆ?
ਉਹਦਾ ਬੰਦਾ ਗਿਆ ਹੋਇਆ ਬਾਹਰ।
ਕਿਹਦਾ?
ਉਹ
ਚਾਹੇ ਬਾਹਰ ਗਿਆ ਹੋਵੇ ਚਾਹੇ ਨਾ ਗਿਆ ਹੋਵੇ, ਤੁਸੀਂ ਕੀ ਲੈਣਾ ਉਤੋਂ?
ਹਾਂ, ਜੋ ਮਰਜ਼ੀ ਕਰੀ ਜਾਏ, ਜੋ ਮਰਜ਼ੀ ਕਰੇ, ਜੋ ਮਰਜ਼ੀ।
ਤੁਸੀਂ ਕੀ ਲੈਣਾ ਸੀ? ਹਾਂ, ਤੁਹਾਡਾ ਕੀ ਅਧਿਕਾਰ ਆ? ਤੁਸੀਂ ਚੌਂਕੀ ਇੰਚਾਰਜ ਆ
ਰੋਡ ਤੇ ਜਾ ਰਹੀ ਸੀ, ਰੋਡ ਤੇ ਜਾ ਰਹੀ ਸੀ, ਤੁਹਾਡਾ ਵਿੱਚ ਇੰਟਰਫੇਅਰ ਕਰਨਾ
ਰੋਡ ਨਹੀਂ ਹੈ ਮੇਰਾ ਇੱਥੇ ਵਾਲਾ
ਸਾਰਾ। ਉਹ ਕ੍ਰਾਈਮ ਕਰਦੀ ਸੀ ਕੋਈ ਉਹ?
ਯਾਰ, ਫੋਨ ਤੇ ਗੱਲ ਕਰਦੇ ਹੀ ਪਤਾ ਲੱਗ
ਨਹੀਂ ਗੱਲ ਕਰ, ਤੁਸੀਂ ਇੰਟਰਫੇਅਰ ਕਿਉਂ ਕੀਤਾ?
ਤੁਹਾਨੂੰ ਕੀ ਹੈ ਉਹਦੇ ਨਾਲ ਦਖਲਅੰਦਾਜ਼ੀ?
ਹੈ।
ਤੁਹਾਡੇ ਨਾਲ ਉਹਦੀ ਦਖਲਅੰਦਾਜ਼ੀ ਫੋਨ ਦਾ ਕੀ ਆ?
ਮੈਂ ਤਾਂ ਜਾਣਦੀ ਨਹੀਂ ਉਹਨੂੰ,
ਕਿਉਂ ਫੇਰ ਇੰਟਰਫੇਅਰ ਕਿਉਂ ਕੀਤਾ ਤੁਸੀਂ?
ਤੇ ਤੁਸੀਂ ਉਹਨਾਂ ਨੂੰ ਮਿਸਬਿਹੇਵ ਕੀਤਾ ਉਹਨੂੰ
ਤੁਸੀਂ ਕਿਉਂ ਇੰਟਰਫੇਅਰ ਕੀਤਾ?
ਮੈਂ ਤਾਂ ਸਿਰਫ ਫੋਨ ਬਾਰੇ ਪੁੱਛਿਆ।
ਤੁਸੀਂ ਬਦਤਮੀਜ਼ੀ ਕਿਉਂ ਕੀਤੀ? ਤੁਸੀਂ ਖਿੱਚ ਕੇ ਅੰਦਰ
ਹੈਲੋ ਹੈਲੋ ਹੈਲੋ, ਮੈਂ ਫੋਨ
ਧੱਕੇ ਨਾਲ,
ਤੁਸੀਂ, ਹਾਂਜੀ, ਕਿਉਂ ਕਿਉਂ
ਬਾਰੇ ਪੁੱਛਿਆ, ਕਹਿੰਦਾ ਹੋਰ ਨਹੀਂ ਪੁੱਛਿਆ। ਯਾਰ ਫੋਨ ਤੋਂ
ਧੱਕੇ ਨਾਲ,
ਨਹੀਂ, ਕਿਉਂ ਕਿਉਂ ਕਿਉਂ
ਪੁੱਛ ਸਕਦਾ ਯਾਰ,
ਧੱਕੇ ਨਾਲ ਕਿਉਂ ਖਿੱਚ ਖਿੱਚ?
ਕਿਉਂ ਪੁੱਛ ਸਕਦੇ ਤੁਸੀਂ ਧੱਕੇ ਨਾਲ? ਤੁਸੀਂ ਵੀ ਲੇਡੀ ਨੂੰ ਅੰਦਰ ਫੜ ਕੇ ਰੱਖਿਆ ਤੁਸੀਂ ਅੰਦਰ ਖਿੱਚ ਕੇ।
ਖਿੱਚ ਕੇ ਅੰਦਰ ਖੜੇ।
ਹਾਂ,
ਹਾਂ, ਤੁਸੀਂ ਖੜੇ ਆ, ਤੁਸੀਂ ਚਪੇੜਾਂ ਵੀ ਮਾਰੀਆਂ ਉਹਦੇ ਲੇਡੀ ਦੇ।
ਅੱਛਾ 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 ਅੱਛਾ, ਉਹ ਆਓ ਇੱਧਰ ਆਓ, ਸਾਰੇ ਆਓ, ਸਾਰੇ ਟੱਬਰ ਹੀ ਆਓ ਇੱਧਰ, ਮੈਂ ਦੱਸਦਾ ਰੋਜ਼ ਦਾ
ਆ ਜਾਓ, ਸੱਦ ਲਓ ਨਾ, ਸੱਦੋ ਸਾਰਾ, ਸੱਦੋ ਸੱਦੋ।
ਤੁਸੀਂ ਡਿਊਟੀ ਅਫਸਰ ਹੋ ਕੇ,
ਇੱਥੇ ਤਾਂ ਖੜੀ ਰਹੀ ਨਾ ਹੋਰ।
ਤੁਸੀਂ ਵਿਦਆਊਟ ਵਰਦੀ, ਤੁਸੀਂ ਵਿਦਆਊਟ ਵਰਦੀ ਜਾ ਕੇ ਤੁਸੀਂ ਚੇਅਰ ਤੇ ਬੈਠੇ ਆ।
ਤੁਸੀਂ ਅਹੁਦੇ ਤੇ ਹੋ ਕੇ ਐਦਾਂ ਦੇ ਸਟੈਪ ਕਰ ਰਹੇ ਆ, ਕੀ ਚੰਗੀ ਗੱਲ ਇਹ?
ਸਾਡੇ ਤਾਂ ਉਹ ਵੀ ਵੀਡੀਓ ਬੈਠੇ, ਸਾਡੇ ਤੋਂ ਵੀਡੀਓ ਹੈਗੀ ਆ। ਵਿਦਆਊਟ ਵਰਦੀ ਤੁਸੀਂ ਜਾ ਕੇ, ਤੁਸੀਂ ਔਨ ਡਿਊਟੀ ਬੈਠੇ, ਚੇਅਰ ਤੇ ਜਾ ਕੇ ਬੈਠੇ ਹੋ, ਕੀ ਮਾਮਲਾ ਸਾਰਾ?
ਅੱਛਾ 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 ਅੱਛਾ,
ਜੇ ਤੁਸੀਂ ਡਿਊਟੀ ਔਨ ਨਹੀਂ ਹੈਗੇ, ਤੁਸੀਂ ਵਿਦਆਊਟ ਵਰਦੀ ਤੋਂ ਕਿੱਦਾਂ ਬੈਠੇ? ਤੁਸੀਂ ਚੇਅਰ ਤੇ ਕਿਉਂ ਜਾ ਕੇ ਬੈਠੇ ਤੁਸੀਂ?
ਨਹੀਂ ਤੁਹਾਨੂੰ ਨਹੀਂ ਪਤਾ ਵੀ SHO ਤੋਂ SHO ਇੰਚਾਰਜ ਹੁੰਦਾ ਯਾਰ।
ਤੇ ਵਿਦਆਊਟ ਵਰਦੀ ਬਹਿਣਾ ਸਰ ਜਾ ਕੇ?
ਕੁਆਟਰ ਕੀ ਮੇਰੇ ਕੁਆਟਰ ਵੱਲੋਂ ਨਾ, ਮੇਰਾ ਕੁਆਟਰ ਹੈ ਇਹ ਬਸ।
ਕਿਉਂ ਸਰ? ਤੁਸੀਂ ਮੇਰੀ ਨਾ ਕੁਆਟਰ, ਤੁਸੀਂ ਦਫ਼ਤਰ ਜਾ ਕੇ ਬੈਠੇ ਹੋ ਆਪਣੇ ਬਦੌੜ ਵਰਦੀ।
ਉਹ ਮੈਂ ਕੁਆਟਰ 'ਚ ਬੈਠਾ ਯਾਰ, ਕੁਆਟਰ ਦੀ ਗੱਲ ਆ ਬਸ,
ਚਲੋ ਕੋਈ ਚੱਕਰ ਵਾਲੀ ਗੱਲ ਨਹੀਂ ਸਰ, ਸਾਡੇ ਕੋਲ ਵੀਡੀਓ ਹੈਗੀ ਆ ਵੈਸੇ ਬੈਠਿਆਂ ਦੀ ਉੱਥੇ ਚੇਅਰ ਤੇ।
ਜੋ ਮਰਜ਼ੀ ਕਰ ਲਈ ਯਾਰ ਬਸ।
ਤੁਸੀਂ ਉਹ ਲੇਡੀ ਨਾਲ ਕਿਉਂ ਬਦਤਮੀਜ਼ੀ ਕੀਤੀ? ਉਹ ਫੋਨ ਸੁਣਦੀ ਸੀ, ਉਹਦਾ ਕੋਈ ਆਪਣਾ ਮੈਟਰ ਹੋ ਸਕਦਾ।
ਅੱਛਾ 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 ਅੱਛਾ।
ਤੁਸੀਂ ਕਿਉਂ ਬਦਤਮੀਜ਼ੀ ਕੀਤੀ ਉਹਨਾਂ ਨਾਲ? ਤੁਸੀਂ ਕਿਉਂ ਬਦਤਮੀਜ਼ੀ ਕੀਤੀ?
ਮੈਂ ਤਾਂ ਇਹੀ ਪੁੱਛਿਆ ਵੀ ਬੀਬਾ ਕਿਹਦੇ ਨਾਲ ਗੱਲ ਕਰਦੀ, ਕਿਉਂ ਤਾਂ ਲੜਾਈ ਹੁੰਦੀ ਆ, ਕਹੋ ਲੜਦਾ ਮੇਰੇ ਨਾਲ ਤੂੰ ਹੁਣ?
ਕਿਉਂ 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 ਸਰ, ਕਿਉਂ? ਹਾਂ, ਮੈਂ ਲੜਨ ਦੀ ਗੱਲ ਕਰਦਾ ਮੈਂ।
ਫੇਰ
ਤੁਸੀਂ ਇੰਟਰਵਿਊ ਕਿਉਂ ਕੀਤਾ ਉਹਦੇ ਫੋਨ 'ਚ?
ਯਾਰ ਫਿਰ ਪਤਾ ਹੀ ਲੱਗ ਯਾਰ, ਅਸੀਂ ਪੁਲਿਸ ਅਫਸਰ ਹਾਂ, ਹਰ ਅੱਖ ਸਾਡੀ ਸਾਰੇ ਪਾਸੇ ਆਉਂਦੀ
ਨਾਲੇ ਤੁਸੀਂ ਕਹਿੰਦੇ ਮੈਂ ਹੁਣ ਡਿਊਟੀ ਨਹੀਂ ਹੈਗਾ, ਫਿਰ ਤੁਸੀਂ ਪੁੱਛਿਆ ਕਿਉਂ?
ਯਾਰ। ਪੁਲਿਸ ਅਫਸਰ ਨਹੀਂ, ਪੁਲਿਸ ਅਫਸਰ
ਮੈਂ ਕਿਉਂ? ਜਦ ਬੰਦਾ ਆਫ ਡਿਊਟੀ ਹੁੰਦਾ, ਪੁਲਿਸ ਅਫਸਰ ਨਹੀਂ ਹੁੰਦਾ ਉਹ।
ਉਹ ਯਾਰ ਮੀਟਿੰਗ
ਨੋ ਨੋ ਸਰ, ਤੁਸੀਂ you are wrong sir. ਜਦ ਤੁਸੀਂ ਨਾ, ਨੋ ਨੋ ਨੋ, ਤੁਸੀਂ you are wrong sir.
ਯਾਰ, I am right but
ਤੁਸੀਂ ਜਦ ਤੁਸੀਂ ਆਫ ਡਿਊਟੀ ਹੈਗਾ, ਤੁਸੀਂ ਕਿਸੇ ਦੀ ਗੱਲ ਤੋਂ ਇੰਟਰਫੇਅਰ ਕਰਦੇ ਹੋ।
off ਨਹੀਂ। ਹਾਂ, ਮੀਟਿੰਗ ਕੀ ਹੁੰਦੀ ਹੈ
ਚਲੋ ਤੁਸੀਂ ਮੇਰੀ ਗੱਲ ਸੁਣੋ ਸਰ, ਤੁਸੀਂ ਉਹਨੂੰ ਲੇਡੀਜ਼ ਨੂੰ ਅੰਦਰ ਕਿਉਂ ਲਗਾਇਆ ਖਿੱਚ ਕੇ?
ਮੈਨੂੰ ਇਹ ਦੱਸੋ। ਨਹੀਂ, ਇਹ ਦੱਸੋ ਮੀਟਿੰਗ ਕੀ ਹੁੰਦੀ ਹੈ?
ਤੁਸੀਂ ਅੰਦਰ ਕਿਉਂ ਲਗਾਇਆ ਖਿੱਚ ਕੇ ਲੇਡੀਜ਼ ਨੂੰ?
ਅੰਦਰ ਗਈ ਦੱਸ। ਹਾਂ ਦੱਸੋ ਕਿੱਥੇ ਟ੍ਰੀਟ ਚੱਲਦੀ ਹੈ? ਉਹਦਾ ਮੈਡੀਕਲ ਕਰਾਓ ਨਾਲ ਮੇਰੇ ਨਾਲ ਫੇਰ ਗੱਲ ਕਰੋ।
ਤੁਹਾਡੇ ਕੋਲ
ਮੈਂ ਤਾਂ ਸਿਰਫ ਫੋਨ ਬਾਰੇ ਪੁੱਛਿਆ ਵੀ ਕਾਕਾ ਫੋਨ ਕਿਹਨੂੰ ਕਰਦੀ ਹੈ ਤੂੰ, ਫੋਨ ਕਿਹਨੂੰ ਕਰਦੀ ਹੈ ਤੂੰ?
ਕਿੱਦਾਂ ਜੀ? ਕੀ ਕਰੋ, ਕੀ ਕਰੋ ਜੀ? ਸਰ, ਤੁਹਾਡੇ ਕੋਲ ਕੀ ਰਾਈਟ ਆ ਦੱਸੋ? ਤੁਹਾਡੇ ਕੋਲ ਰਾਈਟ ਹੈਗਾ ਤਾਂ ਬਸ ਚਲੋ ਇਹਨਾਂ ਦੱਸ ਦਿਓ ਤੁਸੀਂ।
ਨਹੀਂ, ਤੁਹਾਡੇ ਕੋਲ ਰੇਟ ਹੈਗਾ ਮੇਰੇ ਕਾ
ਹਾਂਜੀ ਹੈਗਾ। ਜੇ ਤੁਹਾਡੇ ਤੇ ਇਲਜ਼ਾਮ ਲੱਗੇ ਆ ਤਾਂ ਅਸੀਂ ਤੁਹਾਨੂੰ ਪੁੱਛਣ ਆਏ ਆ।
ਉਹ ਚਲ ਠੀਕ, ਕੋਈ ਨੀ।
ਜੇ ਤੁਹਾਡੇ ਕੋਲ ਇਲਜ਼ਾਮ ਲੱਗੇ ਆ ਤੁਹਾਡੇ ਤੇ ਸਰ,
ਜਿਹੜੀ ਮੈਂ ਗੱਲ ਕਹਿਤੀ ਕਹਿਤੀ, ਮੈਂ ਨੈਕਸਟ ਅਫਸਰ ਨੂੰ ਦੱਸ ਦਾਂਗਾ ਜਾ ਕੇ। ਹੋਰ ਦੱਸ ਬਸ।
ਉਹ ਦੱਸਣਾ, ਅਸੀਂ ਆਪੇ ਪੁੱਛ ਲੈਣਾ, ਤੁਸੀਂ ਨਹੀਂ ਦੱਸਣਾ ਸਰ।
ਉਹ ਯਾਰ ਤੂੰ ਪੁੱਛਣਾ ਮੈਨੂੰ ਕੌਣ ਆ, ਮੈਂ ਆਪੇ ਦੱਸ ਦੂੰ।
ਸਾਰਾ ਅਸੀਂ ਪੁੱਛ ਲੈਣਾ।
ਮੈਂ ਆਪੇ ਯਾਰ, ਤੂੰ ਪੁੱਛਣਾ ਮੈਨੂੰ ਕੌਣ?
ਮੈਂ ਕਿਹਾ ਸਰ, ਅਸੀਂ ਡੀਐਮ ਸਾਹਿਬ ਨਾਲ ਸਰ ਮੈਂ ਕਿਹਾ ਡੀਐਮ ਸਾਹਿਬ ਨਾਲ ਅਸੀਂ ਹੁਣੇ ਹੀ ਗੱਲ ਕਰ ਲੈਣੀ ਫਿਰੋਜ਼ਪੁਰ ਸਾਹਿਬ, ਜਿਹੜਾ ਤੁਸੀਂ ਇੱਥੇ ਚੌਂਕੀ ਚ ਲਾਇਆ ਬਦਤਮੀਜ਼ੀ ਕਰ ਰਿਹਾ।
ਉਹ ਯਾਰ ਤੂੰ ਕੌਣ? ਵਾਟ, ਤੂੰ ਮੈਨੂੰ ਪੁੱਛ ਨਹੀਂ ਸਕਦਾ ਯਾਰ ਕੀ ਹੈ? ਯਾਰ ਮੈਂ SHO ਲੱਗਿਆ ਆਇਆ ਹੁਣ, ਮੈਂ ਕਿਹੜੇ ਸਿਆਪੇ 'ਚ ਆਉਂ ਦੱਸ।
ਮੈਂ ਕਹਿੰਦਾ ਸਰ, ਮੈਂ ਤੁਹਾਡੀ ਗੱਲ ਮੰਨਦਾ, ਲੇਕਿਨ SHO ਹੁੰਦਾ ਸਰ ਰੱਖਿਆ ਵਾਸਤੇ, ਠੀਕ ਹੈ ਨਾ?
ਮੇਰੀ ਸੇਫਟੀ ਬਦਲੀ ਕਰਾ ਇੱਥੋਂ ਯਾਰ। ਅੱਛਾ ਅੱਛਾ, ਹਾਂ
ਮਤਲਬ ਇਹ ਨਹੀਂ ਵੀ ਤੁਸੀਂ ਲੇਡੀ ਨਾਲ ਬਦਤਮੀਜ਼ੀ ਕਰੋ ਤੁਸੀਂ।
ਹਾਂ ਹਾਂ ਹਾਂ।
ਆ ਜਿਹੜੇ ਐਲੀਗੇਸ਼ਨ ਲੱਗ ਰਿਹਾ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਦੱਸੋ, ਹੁਕਮ ਕਰੋ ਕੀ ਕੀ।
ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਆ, ਕੀ ਤੁਹਾਡਾ ਪੱਖ ਹੈ?
ਇੱਕ ਫੋਨ ਕਰਨਾ ਉਹ ਅੱਛੀ ਗੱਲ ਆ।
ਹਾਂਜੀ, ਤੁਸੀਂ ਨਹੀਂ ਕਰਦੇ? ਤੁਸੀਂ ਆਪਣੇ ਰਿਸ਼ਤੇਦਾਰਾਂ ਨਾਲ ਗੱਲ ਨਹੀਂ ਕਰਦੇ?
ਮੈਂ ਤਾਂ ਯਾਰ ਮੈਂ ਡਿਊਟੀ ਅਫਸਰ ਹਾਂ, ਮੈਂ ਡਿਊਟੀ ਪੁੱਛ ਸਕਦਾ ਨਾਲ।
ਸਾਰਾ ਡਿਊਟੀ ਅਫਸਰ ਮਤਲਬ ਤੁਸੀਂ ਪ੍ਰਾਈਵੇਟ ਲਾਈਫ 'ਚ ਕਿਸੇ ਦੇ ਇੰਟਰਫੇਅਰ ਕਰੋਗੇ?
ਕੀ ਕੀ?
ਕਿਸੇ ਦੀ ਪ੍ਰਾਈਵੇਟ ਲਾਈਫ ਵਿੱਚ ਇੰਟਰਫੇਅਰ ਕਰੋਗੇ ਤੁਸੀਂ ਡਿਊਟੀ ਅਫਸਰ ਦਾ?
ਅੱਛਾ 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 ਅੱਛਾ, ਪ੍ਰਾਈਵੇਟ ਲਾਈਫ ਨਹੀਂ, ਪੁਲਿਸ ਕਾ ਵਾਸਤੇ ਹੁੰਦੀ ਹੈ?
ਦੱਸੋ। ਉਹ ਸਾਰਾ EMPLOYEES ਆ ਤੁਹਾਡੀ, ਉਹ ਸਾਰਾ ਤੁਹਾਡੀ EMPLOYEES ਆ, ਤੁਹਾਨੂੰ ਉੱਤੇ ਸ਼ੱਕ ਸੀ ਕੋਈ?
ਓਏ ਪੁਲਿਸ ਕਾ ਵਾਸਤੇ ਹੁੰਦੀ ਹੈ? ਮੈਂ ਕਹਿੰਦਾ ਸ਼ੇਰ ਬੱਗਾ, ਪੁਲਿਸ ਕਾ ਵਾਸਤੇ ਹੁੰਦੀ ਹੈ?
ਸਾਰਾ ਉਹ ਤੇ ਤੁਹਾਨੂੰ ਸ਼ੱਕ ਸੀ ਕੋਈ ਕ੍ਰਾਈਮ ਕੀਤਾ ਉਹਨੇ ਲੇਡੀ ਨੇ?
ਉਹ ਪੁਲਿਸ ਕਾ ਵਾਸਤੇ ਹੁੰਦੀ ਹੈ?
ਸਾਰਾ ਉਹਨੇ ਕੋਈ ਕ੍ਰਾਈਮ ਕੀਤਾ ਲੇਡੀ ਨੇ?
ਮੈਂ ਇਹ ਦੱਸੋ ਪੁਲਿਸ ਕਾ ਵਾਸਤੇ ਹੁੰਦੀ ਹੈ?
ਮੈਂ ਕਹਿੰਦਾ ਜੀ, ਮੈਂ ਤੁਹਾਨੂੰ ਇਹ ਪੁੱਛ ਰਿਹਾ ਵੀ ਉਹਨੇ ਕ੍ਰਾਈਮ ਕੀਤਾ ਲੇਡੀ ਨੇ ਕੋਈ?
ਮੈਨੂੰ ਨਹੀਂ ਪਤਾ, ਮੈਂ ਕਹਿੰਦਾ ਵੀ ਪੁਲਿਸ ਕਾ ਵਾਸਤੇ ਹੁੰਦੀ ਹੈ ਦੱਸ।
ਮੈਂ ਤੁਹਾਡੀ ਗੱਲ ਨਾਲ ਮੰਨਦਾ ਸਰ, ਅਸੀਂ ਵੀ ਰੋਜ਼ ਪੁਲਿਸ ਨਾਲ ਰਹੀਦਾ, ਸਾਨੂੰ ਪਤਾ ਹੈ। ਜੇ ਉਹਨੇ ਕੋਈ ਕ੍ਰਾਈਮ ਕੀਤਾ,
ਮੈਨੂੰ ਪਤਾ ਤੂੰ ਹੀ ਸਭ ਖੇਡਾਂ ਜਾਣਦਾ, ਐਨੀ ਬਾਡੀ ਜੋ ਬਸ ਬਸ।
ਮੈਂ ਖੇਡਾਂ ਨਹੀਂ ਜਾਣਦਾ ਸਰ। ਚਲੋ ਸਰ ਠੀਕ ਆ ਸਰ, ਅਸੀਂ ਇਹ ਪੁੱਛਦੇ ਆ ਵੀ ਜੇ ਤੁਸੀਂ ਉਹ ਲੇਡੀ ਤੁਹਾਡੀ EMPLOYEES ਨਹੀਂ ਹੈਗੀ, ਸਿਵਲੀਅਨ ਹੈਗੀ ਆ, ਤੁਸੀਂ ਉਹਨੂੰ ਕਿਉਂ ਇੰਟਰਫੇਅਰ ਕੀਤਾ ਉਹਦੀ ਲਾਈਫ ਵਿੱਚ? ਨਹੀਂ, ਹੁਣ ਤੁਸੀਂ ਔਨ ਡਿਊਟੀ ਹੋ?
ਨੋ ਮੀਟਿੰਗ
ਓਕੇ, ਅੱਛਾ, ਮੀਟਿੰਗ ਤੇ ਸੀ ਆ, ਆਫ ਡਿਊਟੀ ਹੋ ਜਾਣੀ ਕਿ ਨਾ।
ਤੁਸੀਂ
ਪਤਾ ਲੱਗਾ ਹੈਗਾ ਵੀ ਤੁਸੀਂ ਇੱਕ ਲੇਡੀ ਨਾਲ ਬਦਤਮੀਜ਼ੀ ਕੀਤੀ ਆ, ਉਹਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ, ਕੀ ਸਾਰਾ ਮਾਮਲਾ ਹੈਗਾ ਇਹ?
ਨਹੀਂ ਟੱਚ ਕਿ ਜਾਂ ਉਹਨੇ ਫੋਨ ਆਪ ਕਰ ਰਹੀ ਕਿਸੇ ਨਾਲ ਫੋਨ ਤੇ ਗੱਲ।
ਹਾਂਜੀ, ਨਹੀਂ, ਤੁਸੀਂ ਉਹਨਾਂ ਬਦਤਮੀਜ਼ੀ ਕਿਉਂ ਕੀਤੀ ਆ?
ਯਾਰ ਤੂੰ ਆਪ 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 ਗੱਲਾਂ ਬਾਤ ਕਰੀ।
ਨਹੀਂ ਨਹੀਂ, ਕਿਉਂ ਗੱਲ ਆ?
ਰੁਕ।
ਉਹ ਸਾਰੇ ਤੁਹਾਡੇ ਤੇ ਇਲਜ਼ਾਮ ਲੱਗੇ ਹੈਗੇ ਆ, ਮੇਰੀ ਗੱਲ ਸੁਣੋ।
ਓਏ ਆ ਜਾ ਹੁਣ।
ਨਹੀਂ ਨਹੀਂ, ਤੁਹਾਡੇ ਤੇ ਇਲਜ਼ਾਮ ਲੱਗੇ, ਤੁਸੀਂ ਜਨਾਨੀ ਨੂੰ ਟੱਚ ਕੀਤਾ ਹੈਗਾ ਤੁਸੀਂ।
ਓ ਯਾਰ ਤੂੰ ਆ ਮੇਰੇ ਕੋਲ ਆ ਜਾ ਯਾਰ, ਮੈਂ ਤੇਰਾ ਨੌਕਰ ਲਗਾ ਯਾਰ।
ਨਹੀਂ, ਤੂੰ ਕਿੱਥੇ ਨੂੰ ਆ ਜਾਣਾ? ਤੁਸੀਂ ਇੱਥੇ ਗੱਲ ਕਰੋ ਨਾ, ਬਾਹਰ ਗੱਲ ਕਰੋ ਤੁਸੀਂ। ਸਾਰੇ ਸਰ, ਤੁਸੀਂ ਬਾਹਰ ਗੱਲ ਕਰੋ ਨਾ। ਨਹੀਂ, ਨੌਕਰ ਤਾਂ ਤੁਸੀਂ ਹੈਗੇ ਆ, ਪਬਲਿਕ ਸਰਵੈਂਟ ਤੁਸੀਂ ਹੈਗੇ ਆ। ਤੁਸੀਂ ਪਬਲਿਕ ਸਰਵੈਂਟ ਆ, ਬਾਹਰ ਆਓ ਨਾ, ਤੁਸੀਂ ਬਾਹਰ ਆਣ ਕੇ ਗੱਲ ਕਰੋ।
ਆ ਕੇ ਤੇਰੇ ਕੋਲ ਕਰ।
ਸਰ, ਬਾਹਰ ਆਣ ਕੇ ਗੱਲ ਕਰੋ ਤੁਸੀਂ।
ਸਰ, ਮੇਰਾ ਨਾਮ ਪ੍ਰਵੀਨ ਆ ਤੇ ਮੈਂ ਆਪਣੇ ਪੰਜ ਢੇਰਾ ਜਗਤਪੁਰੇ ਰਹਿੰਦੀ ਆ ਤੇ ਇੱਥੇ ਦਾ ਮੇਰਾ ਰੋਜ਼ ਦਾ ਲੰਘਣਾ ਆ ਤੇ ਬੱਚੇ ਮੇਰੇ ਪੜ੍ਹਦੇ ਆ ਤੇ ਮੈਂ ਜਾ ਰਹੀ ਸੀ ਤੇ ਹਨਾ ਵੀ ਸਰ ਆਏ ਤੇ ਨਾ ਉਹਨਾਂ ਨੇ
ਹਾਂਜੀ, ਠੀਕ ਹੈ, ਠੀਕ ਹੈ। ਹੂੰ ਹੂੰ ਕੌਣ ਸੀਗਾ, ਕਿੱਥੋਂ ਲੰਘ ਕੇ ਜਾ ਰਿਹਾ?
ਜੀ ਮੈਂ ਇੱਥੋਂ ਹੀ ਜਾ ਰਹੀ ਸੀ ਸਟੇਸ਼ਨ ਦੇ ਵਿੱਚੋਂ ਤੇ ਉਹਨਾਂ ਨੇ ਪੀਤੀ ਹੋਈ, ਉਹਨਾਂ ਨੇ ਮੈਨੂੰ ਰੋਕਿਆ ਤੇ ਮੇਰਾ ਫੈਮਿਲੀ 'ਚ ਮੈਂ ਫੋਨ ਲਾਇਆ ਹੋਇਆ ਸੀ, ਮੈਂ ਫੋਨ ਸੁਣਦੀ ਸੀ, ਮੈਨੂੰ ਕਹਿੰਦਾ ਰੁਕ ਤੇ ਮੈਂ ਰੁਕ ਗਈ।
ਹਾਂ।
ਮੈਂ ਕਿਹਾ ਹਾਂਜੀ ਸਰ, ਪ੍ਰੋਬਲਮ ਕੀ ਆ? ਤੇ ਉਹ ਕਹਿੰਦੇ ਵੀ ਤੂੰ ਕੌਣ ਆ, ਕਿੱਥੇ ਜਾ ਰਹੀ ਹੈ? ਮੈਂ ਕਿਹਾ ਸਰ, ਮੈਂ ਕਿਹਾ ਮੈਂ ਆਪਣੇ ਬੱਚੇ ਨੂੰ ਲੈਣ ਜਾ ਰਹੀ ਆ।
ਹੂੰ
ਤੇ ਉਹ ਕਹਿੰਦੇ ਵੀ ਤੂੰ ਹੋ ਕੌਣ ਹੈ? ਫਿਰ ਏਦਾਂ ਕਹਿ ਕੇ ਮੈਨੂੰ ਗਾਲ ਕੱਢਣ ਲੱਗ ਪਏ ਤੇ ਮੈਨੂੰ ਜ਼ਬਰਦਸਤੀ ਅੰਦਰ ਲੈ ਕੇ ਜਾ ਰਹੇ ਨੇ।
ਹੂੰ
ਨਾ ਉਹਨਾਂ ਨੇ ਡਰੈਸ ਪਾਈ ਹੋਈ ਆ ਤੇ ਸ਼ਰਾਬ ਪੀਤੀ ਹੋਈ ਆ।
ਹੂੰ
ਹਾਂਜੀ, ਤੇ ਉਹਨਾਂ ਨੂੰ ਮੈਂ ਬਹੁਤ ਮਨਾਉਣ ਦੀ ਕੋਸ਼ਿਸ਼ ਕੀਤੀ ਵੀ ਸਰ ਮੈਂ ਇੱਦਾਂ ਦੀ ਨਹੀਂ ਹੈਗੀ ਆ ਤੇ ਮੈਨੂੰ ਜਾਣ ਦਿਓ, ਪਰ ਫਿਰ।
ਕਿੱਥੇ ਜੌਬ ਕਰਦੇ ਹੋ?
ਹਾਂਜੀ,
ਕਿੱਥੇ ਜੌਬ ਕਰਦੇ ਨੇ ਜਿਨ੍ਹਾਂ ਨੇ ਤੁਹਾਨੂੰ ਬਦਤਮੀਜ਼ੀ?
ਫਿਲੌਰ,
ਕਿੱਥੇ?
ਇਹ ਆਪਣੇ ਰੇਲਵੇ ਸਟੇਸ਼ਨ ਤੇ।
ਰੇਲਵੇ ਸਟੇਸ਼ਨ ਤੇ, ਫਿਲੌਰ ਰੇਲਵੇ ਸਟੇਸ਼ਨ।
ਹਾਂਜੀ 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 ਹਾਂਜੀ।
ਓਕੇ। ਫਿਰ
SHO ਆ ਨਾ, SHO ਆ, ਹਾਂਜੀ, ਦੀਦਾਰ ਸਿੰਘ ਜੀ।
ਦੀਦਾਰ।
ਹਾਂਜੀ।
ਫਿਰ ਕੀ ਗੱਲਬਾਤ ਹੋਈ?
ਤੇ ਉਹਨਾਂ ਨੂੰ ਮੈਂ ਬਹੁਤ ਰੋਕਣ ਦੀ ਕੋਸ਼ਿਸ਼, ਪਰ ਉਹਨਾਂ ਨੇ ਫੇਰ ਵੀ ਜ਼ਬਰਦਸਤੀ ਮੈਨੂੰ ਹੱਥ ਲਾਉਣ ਦੀ ਮਤਲਬ ਕੋਸ਼ਿਸ਼ ਕੀਤੀ ਆ। ਫਿਰ ਵੀ ਮੈਂ ਆਪਣੇ ਆਪ ਨੂੰ ਬਹੁਤ ਬਚਾਇਆ ਤੇ ਸਰ ਦੋ ਆਏ, ਉਹਨਾਂ ਨੇ ਵੀ ਮੇਰੀ ਹੈਲਪ ਕੀਤੀ ਆ, ਪਰ ਉਹਨਾਂ ਨੂੰ ਵੀ ਗਾਲਾਂ ਕੱਢਣ ਡਏ ਆ। ਤੇ ਫਿਰ ਮੈਂ ਬਾਅਦ 'ਚੋਂ ਮੇਰੀ ਫੈਮਿਲੀ ਨੂੰ ਮੈਂ ਫੋਨ ਕਰਕੇ ਸੱਦਿਆ ਤੇ ਮੇਰੀ ਫੈਮਿਲੀ ਨੂੰ ਵੀ ਗਾਲਾਂ ਕੱਢ ਰਿਹਾ ਆ ਗੰਦੀਆਂ ਗੰਦੀਆਂ।
ਕੀ ਡਰਿੰਕ ਕੀਤੀ ਸੀ?
ਹਾਂਜੀ, ਡਰਿੰਕ ਕੀਤੀ ਹੋਈ ਸੀ। ਹਾਂਜੀ।
ਕੀ ਮੰਗ ਕਰਦੇ ਹੋ?
ਤੇ ਮੈਂ ਉਹਨਾਂ 'ਚ ਮੈਂ ਇਹ ਆਪਣਾ ਉਹਨਾਂ ਨੂੰ ਇਹ ਕਹਿ ਰਹੀ ਹਾਂ ਵੀ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉਹਨਾਂ 'ਚ। ਹਾਂਜੀ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਹਾਂਜੀ, ਉਹਨਾਂ ਨੇ ਮੇਰੇ ਨਾਲ ਰੇਪ ਕਰਨ ਦੀ ਕੋਸ਼ਿਸ਼ ਕੀਤੀ ਆ।
ਹੂੰ
ਹਾਂਜੀ, ਹੱਥ ਲਾਇਆ ਮੇਰੇ ਸਰੀਰ ਨੂੰ, ਮਤਲਬ ਟੱਚ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਮੈਨੂੰ ਖਿੱਚ ਕੇ ਅੰਦਰ ਲੈ ਕੇ ਜਾ ਰਿਹਾ ਸੀ। ਹਾਂਜੀ, ਉਹਨਾਂ ਨੇ ਮੈਨੂੰ ਥੱਪੜ ਵੀ ਮਾਰਿਆ।
ਹੂੰ।
ਹਾਂਜੀ।